ਇੱਥੇ ਨਹੀਂ, ਇੱਥੇ ਪੁਲ ਨਹੀਂ ਸੀ, ਇੱਥੇ ਆਰਜੀ ਬੰਨ ਸੀਗਾ ਜਿਹੜਾ ਮੰਨ ਲਓ ਢਹਿ ਗਿਆ। ਦਰਿਆ ਦਾ ਮੋੜ ਐਨੋ ਸੀਗਾ, ਹੁਣ ਸਿੱਧਾ ਸਾਡੇ ਖੇਤਾਂ ਵੱਲ ਨੂੰ ਹੋ ਗਿਆ ਜੀ। ਹਾਂ, ਨੌ ਘਰ ਸੀਗੇ ਇੱਥੇ ਜੀ ਜਿਹੜੇ ਤਬਾਹ ਹੋ ਗਏ। ਮੰਨ ਲਓ ਉਹਦੇ ਵਿੱਚ ਕੋਈ ਮਲਬਾ ਤੱਕ ਵੀ ਨਹੀਂ ਬਚਿਆ ਜੀ। ਸਿਰਫ ਇੱਕ ਯਾਦ ਹੀ ਰਹੂਗੀ ਸਾਡੇ 'ਚ ਵੀ ਇੱਥੇ ਸਾਡੇ ਘਰ ਹੁੰਦੇ ਸੀਗੇ ਸਾਡੇ ਪਰਿਵਾਰਾਂ ਦੇ। ਇਸ ਟਾਈਮ ਉੱਥੇ ਮੰਨ ਲਓ ਜਿਹੜਾ ਮੁੱਦਾ ਸੀ ਉਹ ਖਤਮ ਹੋ ਗਿਆ।
ਸਰਕਾਰ ਕਹਿੰਦੀ ਜਿਸਕਾ ਖੇਤ ਉਸਕੀ ਰੇਤ, ਇੱਥੋਂ ਰੇਤ ਕਿਵੇਂ
ਕੀ ਕਰਾਂਗੇ? ਰੇਤ ਦੀ ਰੇਤ ਕੀ ਕਰਾਂਗੇ ਅਸੀਂ, ਜਦੋਂ ਸਾਡਾ ਖੇਤ ਹੀ ਨਹੀਂ ਬਚਣਾ? ਰੇਤ ਨੂੰ ਅਸੀਂ ਕੀ ਕਰਨਾ?
ਕਿੱਥੋਂ ਕੱਢੋਗੇ, ਕਿਵੇਂ ਕੱਢੋਗੇ?
ਅਸੀਂ ਕਹਿੰਦੇ ਵੀ ਸਰਕਾਰ ਨੂੰ ਕਹਿੰਦੇ ਰੇਤ ਲੈ ਜਾ, ਸਾਡਾ ਖੇਤ ਦੇ ਦੇਵੇ। ਸਰਕਾਰ ਕਹਿੰਦੀ ਜਿਸ ਦਾ ਰੇਤ ਉਸਦੀ ਖੇਤ। ਅਸੀਂ ਕਹਿੰਦੇ ਸਾਡਾ ਖੇਤ ਦੇ ਦੇਵੇ, ਰੇਤ ਲੈ ਜਾਵੇ ਆਪਦੀ। ਤੁਸੀਂ ਦੇਖੋ ਵੀ ਸਾਡਾ ਖੇਤ ਨਹੀਂ ਲੱਭਣ ਦਾ, ਰੇਤ ਅਸੀਂ ਕੀ ਕਰਾਂਗੇ?
ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਮਨ ਦੇ ਵਿੱਚ ਇਹ ਜਜ਼ਬਾਤ, ਇਹ ਭਾਵਨਾ ਲੈ ਕੇ Dubai ਤੋਂ ਪਹੁੰਚੇ ਨੌਜਵਾਨਾਂ ਦੇ ਗਰੁੱਪ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਪੀੜਤ ਪਰਿਵਾਰਾਂ ਦੀ ਆਰਥਿਕ ਸਹਾਇਤਾ ਕੀਤੀ ਜਾ ਰਹੀ ਹੈ। ਅਸੀਂ ਉਸ ਦੀ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਅਜਨਾਲਾ ਹਲਕੇ ਦੇ ਪਿੰਡ ਘੋਨੇਵਾਲ, ਮਾਛੀਵਾਲ ਸਮੇਤ ਵੱਖ-ਵੱਖ ਪਿੰਡਾਂ 'ਚ ਜਾ ਕੇ ਇਹਨਾਂ ਨੌਜਵਾਨਾਂ ਵੱਲੋਂ ਘਰਾਂ ਦੇ ਹਾਲਾਤ ਮੁਤਾਬਕ, ਘਰਾਂ ਦੇ ਨੁਕਸਾਨ ਮੁਤਾਬਕ ਉਹਨਾਂ ਪਰਿਵਾਰਾਂ ਦਾ ਦੁੱਖ ਦਰਦ ਸੁਣ ਕੇ ਉਹਨਾਂ ਦੀ ਲੋੜ ਅਨੁਸਾਰ ਆਰਥਿਕ ਸਹਾਇਤਾ ਕੀਤੀ ਗਈ। ਲਗਾਤਾਰ ਇਹ ਸੇਵਾ ਪਿਛਲੇ 5 ਦਿਨਾਂ ਤੋਂ ਜਾਰੀ ਹੈ। ਤੋਂ ਇਸ ਵੇਲੇ ਅਸੀਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਦੇ ਪਿੰਡ ਰਾਮਪੁਰ ਗੋਰਾ, ਜਿੱਥੇ ਅਸੀਂ ਹਾਲਾਤ ਦੇਖ ਸਕਦੇ ਹੋ ਹਲੇ ਵੀ ਬੇਹੱਦ ਬਦਤਰ ਨਜ਼ਰ ਆ ਰਹੇ ਨੇ। ਪਾਣੀ ਦਾ ਪੱਧਰ ਵੀ ਉੱਚਾ ਹੈ, ਇੱਥੋਂ ਆਰਜੀ ਪੁੱਲ ਵੀ ਰੁੜ ਚੁੱਕਿਆ ਹੈ, ਜਾਂ ਇਹ ਕਹਿ ਲਈਏ ਕਿ ਇਸ ਪਿੰਡ ਦੇ ਬਾਹਰ-ਬਾਹਰ ਡੇਰੇ 'ਚ ਬਣੇ 9-10 ਘਰ ਜਿਹੜੇ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕੇ ਹੈ, ਤਬਾਹ ਹੋ ਚੁੱਕੇ ਹੈ। ਤੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਬਾਊਪੁਰ ਤੇ ਰਾਮਪੁਰ ਗੋਰਾ ਮੇਰਾ ਖਿਆਲ ਸਭ ਤੋਂ ਵੱਧ ਨੁਕਸਾਨ ਇਹਨਾਂ ਪਿੰਡਾਂ ਤੋਂ ਹੈ।
ਬਿਲਕੁਲ ਬਿਲਕੁਲ ਜੀ।
ਤੁਹਾਡਾ ਕੀ ਨਾਮ ਸੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੁਰਪ੍ਰੀਤ ਸਿੰਘ ਹਾਂ ਜੀ, ਮੈਂ ਰਾਮਪੁਰ ਗੋਰਾ ਦਾ ਸਰਪੰਚ ਹਾਂ ਜੀ।
ਜੀ।
ਜਿਹੜੇ ਇਹ ਪਾਣੀ 11 ਤਰੀਕ ਦਾ ਲਗਭਗ ਸਾਡੇ ਇੱਥੇ ਆਇਆ ਹੋਇਆ ਜੀ।
11 ਤਰੀਕ ਦਾ?
ਹਾਂਜੀ।
ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ ਹੋ ਗਿਆ ਜੀ। ਮੰਨ ਲਓ ਜਿਹੜਾ ਪਾਣੀ ਆ ਥੋੜਾ ਜਿਹਾ ਲੈਵਲ ਘਟ ਗਿਆ, ਪਰ ਸਥਿਤੀ ਸਾਡੀ ਉਹੋ ਜਿਹੀ ਉਹੋ ਜਿਹੀ ਹੈ ਜੀ ਮੰਨ ਲਓ।
ਪਰ ਇਹ ਤਾਂ ਦਰਿਆ ਦਾ ਵੀ ਜਿਹੜਾ ਉਹ ਬਹੁਤ ਫੈਲ ਗਿਆ ਰਕਬਾ।
ਜਿਹੜਾ ਦਰਿਆ ਦਾ ਮੂੰਹ ਹੈ ਮੰਨ ਲਓ ਸਾਡੇ ਖੇਤਾਂ ਵੱਲੋਂ, ਸਾਡੇ ਪਿੰਡ ਵੱਲੋਂ ਸਿੱਧਾ ਹੋ ਗਿਆ ਜੀ। ਆ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਸਾਡੇ, ਹਾਂਜੀ, ਇੱਥੇ ਨਹੀਂ, ਇੱਥੇ ਪੁਲ ਨਹੀਂ ਸੀ, ਇੱਥੇ ਆਰਜੀ ਬੰਨ ਸੀਗਾ ਜਿਹੜਾ ਮੰਨ ਲਓ ਢਹਿ ਗਿਆ।
ਇੱਥੇ ਪੁਲ ਸੀ? ਇਸ ਜਗ੍ਹਾ ਤੇ ਬੰਨ ਸੀ।
ਢਹਿੰਦਾ ਢਹਿੰਦਾ ਜਿਹੜੇ ਮੰਨ ਲਓ ਉਹਨੇ ਬੰਨ ਢਹਿੰਦੇ ਨੇ ਸਾਡੇ ਜਿਹੜੇ 9 ਘਰ ਸੀਗੇ, 9 ਪਰਿਵਾਰ, ਦਰਿਆ ਦਾ ਮੋੜ ਐਨੋ ਸੀਗਾ, ਹੁਣ ਸਿੱਧਾ ਸਾਡੇ ਖੇਤਾਂ ਵੱਲ ਨੂੰ ਹੋ ਗਿਆ ਜੀ।
ਦਰਿਆ ਐਨੂੰ ਜਾਂਦਾ ਸੀ ਤੇ ਇੱਧਰ ਨੂੰ ਮੁੜ ਗਿਆ।
ਹਾਂ, ਨੌ ਘਰ ਸੀਗੇ ਇੱਥੇ ਜੀ ਜਿਹੜੇ ਤਬਾਹ ਹੋ ਗਏ।
ਕਿੰਨੇ ਕੁ ਘਰ ਹੈ? ਨੌ ਘਰ।
ਮੰਨ ਲਓ ਉਹਦੇ ਵਿੱਚ ਕੋਈ ਮਲਬਾ ਤੱਕ ਵੀ ਨਹੀਂ ਬਚਿਆ ਜੀ। ਸਿਰਫ ਇੱਕ ਯਾਦ ਹੀ ਰਹੂਗੀ ਸਾਡੇ 'ਚ ਵੀ ਇੱਥੇ ਸਾਡੇ ਘਰ ਹੁੰਦੇ ਸੀਗੇ ਸਾਡੇ ਪਰਿਵਾਰਾਂ ਦੇ। ਇਸ ਟਾਈਮ ਉੱਥੇ ਮੰਨ ਲਓ ਜਿਹੜਾ ਮੁੱਦਾ ਸੀ ਉਹ ਖਤਮ ਹੋ ਗਿਆ ਇੱਥੇ।
ਨੌ ਘਰ ਪੂਰੀ ਤਰ੍ਹਾਂ ਖਤਮ, ਰੁੜ ਗਏ ਪਾਣੀ 'ਚ।
ਪੂਰੀ ਪੂਰੀ ਤਰ੍ਹਾਂ ਬਰਬਾਦ ਜੀ, ਰੁੜ ਗਏ, ਰੁੜ ਗਏ, ਨਾ ਕੋਈ ਜ਼ਮੀਨ ਰਹੀ।
ਹਲੇ ਵੀ ਅਸੀਂ ਵੇਖ ਰਹੇ ਕਾਫੀ ਘਰਾਂ ਤੱਕ ਪਹੁੰਚਣ ਦਾ ਰਾਹ ਨਹੀਂ ਹੈਗਾ।
ਹਾਂ, ਕੁਛ ਘਰਾਂ ਨੂੰ ਤਾਂ ਮੰਨ ਲਓ ਜਦੋਂ ਸਾਹਮਣੇ ਘਰ ਆ ਸਾਡੇ ਕੋਲ ਪਹੁੰਚ ਹੀ ਨਹੀਂ ਹੋਣਾ ਉੱਥੇ ਜੀ।
ਇੱਕ ਉਹ ਤਸਵੀਰ ਸਾਹਮਣੇ ਜ਼ਰੂਰ ਮੈਂ ਕੈਮਰਾ ਪਰਸਨ ਕਹੂੰਗਾ, ਸਾਹਮਣੇ ਕੁਝ ਥੋੜਾ ਜਿਹਾ ਬਚਿਆ ਘਰ ਨਜ਼ਰ ਆ ਰਿਹਾ ਹੈ, ਉਸ ਦੇ ਨਾਲ ਇੱਕ ਘਰ ਹੋਰ ਹੈ।
ਹਾਂਜੀ, ਉਹ ਥੋੜਾ ਜਿਹਾ ਬਚਿਆ ਹੋਇਆ ਜੀ ਉਹ। ਹਾਂਜੀ,
ਅਜਿਹੇ ਕਈ ਘਰ ਇੱਥੇ ਜਿਹੜੇ ਹਲੇ ਬਚ ਤਾਂ ਗਏ ਪਰ ਨੁਕਸਾਨ ਬਹੁਤ ਹੋਇਆ ਤੇ ਹਲੇ ਵੀ ਉਹਨਾਂ ਤੱਕ ਪਹੁੰਚਣ ਦਾ ਮੇਰਾ ਖਿਆਲ ਇੱਥੇ ਸਹਾਇਤਾ ਕੋਈ ਨਹੀਂ ਪਹੁੰਚੀ ਇਹਨਾਂ ਤੱਕ।
ਨਹੀਂ, ਸਹਾਇਤਾ ਤਾਂ ਬਥੇਰੀ, ਚਲੋ ਪੰਜਾਬੀ ਵੀਰਾਂ ਨੇ ਸਾਡਾ ਬਹੁਤ ਸਾਥ ਦਿੱਤਾ, ਮੁਸਲਮ ਭਾਈਚਾਰਾ ਸਾਡਾ ਬਹੁਤ ਸਾਥ ਦਿੱਤਾ, ਬਹੁਤ ਦੂਰ ਦੂਰ ਸੰਗਤਾਂ ਆਈਆਂ, ਪ੍ਰਸ਼ਾਸਨ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਪਰ ਜਿਹੜਾ ਚਾਰੇ ਪਾਣੀ ਦਾ ਮੰਨ ਲਓ ਪਿੱਛੋਂ ਨੁਕਸਾਨ ਬਹੁਤ ਜ਼ਿਆਦਾ ਵਾ।
ਨੁਕਸਾਨ ਹੀ ਬਹੁਤ ਜ਼ਿਆਦਾ ਹੈ।
ਮੰਨ ਲਓ ਜਿਹੜੀ ਭਰਪਾਈ ਜਿਹੜੀ ਮੰਨ ਲਓ ਬੜੀ ਮੁਸ਼ਕਲ ਹੈ ਭਰਪਾਈ ਕਰਨੀ।
ਕੀ ਲੱਗਦਾ ਹੈ ਕਿੰਨੇ ਕੁ ਦੇਰ ਲੱਗੂ ਹਾਲਾਤ ਇੱਥੇ ਆਮ ਵਰਗੇ ਹੋਣ 'ਚ?
ਦੇਖੋ, ਸਾਨੂੰ ਤਾਂ ਲੱਗਦਾ ਵੀ ਅਜੇ ਕੋਈ ਅਨੁਮਾਨ ਲਗਾ ਨਹੀਂ ਸਕਦੇ, ਲੰਮਾ ਸਮਾਂ ਲੱਗੂਗਾ ਸਾਨੂੰ ਇਸ ਮੁਸੀਬਤ ਚੋਂ ਬਾਹਰ ਨਿਕਲਣ ਵਾਸਤੇ।
ਤੇ ਤੁਸੀਂ ਦੇਖ ਸਕਦੇ ਹਾਲਾਤ ਬਹੁਤ ਮਾੜੇ ਆ।
ਜੀ ਆਪਾਂ ਕਹਿੰਦੇ ਹਾਲਾਤ ਸਰਕਾਰ ਕਹਿੰਦੀ ਸੁਧਰ ਗਏ ਆ, ਪਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਗਰਾਊਂਡ ਜ਼ੀਰੋ ਤੇ ਆਣ ਕੇ ਦੇਖੋ, ਹਾਲਾਤ ਸੁਧਰ ਗਏ ਕਿ ਹਾਲਾਤ ਅੱਗੇ ਨਾਲੋਂ ਵਿਗੜ ਗਏ ਆ।
ਸਰਕਾਰ ਨੇ ਸਾਰ ਲਈ ਕੋਈ ਮਦਦ ਪਹੁੰਚੀ?
ਸਾਰ ਉਦੋਂ ਜ਼ਰੂਰ ਲੈਂਦੀ ਰਹੀ ਜਦੋਂ ਪਾਣੀ ਸੀ, ਸਾਡੇ ਘਰਾਂ 'ਚ ਪਾਣੀ ਸੀ। ਜਿੱਦਣ ਦਾ ਪਾਣੀ ਸਾਡੇ ਘਰਾਂ 'ਚੋਂ ਨਿਕਲਿਆ, ਰਾਸ਼ਨ ਤੱਕ ਸੀਮਤ ਰਿਹਾ, ਉਦੋਂ ਮਗਰੋਂ ਸਰਕਾਰ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ।
ਉਹ ਵੀ ਰਾਸ਼ਨ ਤੱਕ ਰਿਹਾ ਪਰ ਹੁਣ ਮੁੜ ਵਸੇਬਾ ਕਿਵੇਂ ਹੋਊ?
ਅਸੀਂ ਉਹੀ ਕਹਿੰਦੇ ਵੀ ਜਿਵੇਂ ਹੁਣ ਸਾਡੇ ਘਰ ਵੀ ਰੁੜ ਗਏ, ਜ਼ਮੀਨਾਂ ਵੀ ਸਾਡੀਆਂ ਖਤਮ ਹੋ ਗਈਆਂ, ਸਾਨੂੰ ਇਹ ਡਰ ਆ ਵੀ ਜਿਹੜੇ ਸਾਡੇ ਅੱਗੇ ਵੀਰ ਭਰਾ ਨੇ ਉਹਨਾਂ ਦਾ ਹਾਲਾਤ ਬਹੁਤ ਮਾੜੇ ਆ। ਜਿੱਦਾਂ ਦਰਿਆ ਦਾ ਤੁਸੀਂ ਰੁਝਾਨ ਵੇਖੋ, ਸਾਡੀਆਂ ਜ਼ਮੀਨਾਂ ਨੂੰ ਤਾਂ ਉਹਨੇ ਕਰ ਲਿਆ, ਸਾਡੇ ਪਿੰਡ ਨੂੰ ਵੀ ਕਰ ਲਿਆ ਉਹਨੇ, ਸਾਂਗਰੇ ਨੂੰ। ਸਾਂਗਰਾ ਪਿੰਡ ਇੱਥੋਂ ਤਕਰੀਬਨ 4-5 ਕਿਲੋਮੀਟਰ ਦੂਰ ਆ, ਉਹ ਵੀ ਪਿੰਡ ਡੁੱਬਾ ਪਿਆ ਵਾ, ਉੱਪਰ ਵੀ ਪਿੰਡ ਡੁੱਬਾ ਪਿਆ।
ਉਹ ਵੀ ਪੂਰਾ ਡੁੱਬ ਗਿਆ।
ਜਿੱਥੋਂ ਤੁਸੀਂ ਆਏ ਜੇ ਪੁਲ ਦੇ ਕੋਲੋਂ, ਸਿਰਫ ਉਹ ਇੰਨਾ ਉਹ ਸੁੱਕਾ ਥੋੜਾ ਜ਼ਰੂਰ ਦਿਸਦਾ ਸਰਕਾਰ ਨੂੰ ਵੀ ਉਹ ਸੁੱਕਾ ਹੈ, ਪਰ ਗਰਾਊਂਡ ਜ਼ੀਰੋ ਤੇ ਆਣ ਕੇ ਸਰਕਾਰ ਵੇਖੇ ਵੀ ਹਾਲਾਤ ਕੀ ਆ।
ਅਸੀਂ ਬਹੁਤ ਮੁਸ਼ਕਲ ਪਹੁੰਚੇ ਆ ਜੀ।
ਅਸੀਂ ਸਰਕਾਰ ਨੂੰ ਕਹਿੰਦੇ ਵੀ
ਜੋ ਮੌਜੂਦਾ ਹਾਲਾਤ ਹੈ, ਕੀ ਲੱਗਦਾ ਇਹ ਹਾਲਾਤ ਕਦੋਂ ਤੱਕ ਠੀਕ ਹੋਣਗੇ ਆਮ ਵਰਗੇ ਹੋਣਗੇ?
ਕੋਈ ਕਹਿ ਨਹੀਂ ਸਕਦਾ, ਇਹ ਸਰਕਾਰ ਦੇ ਹੱਥ ਵੱਸ ਆ।
ਇਹ ਸਰਕਾਰ ਕਹਿੰਦੀ ਜਿਸਕਾ ਖੇਤ ਉਸਕੀ ਰੇਤ, ਇੱਥੋਂ ਰੇਤ ਕਿਵੇਂ ਕੱਢ ਲੋਗੇ?
ਤੇ ਕੀ ਕਰਾਂਗੇ ਰੇਤ ਦੀ? ਰੇਤ ਕੀ ਕਰਾਂਗੇ ਅਸੀਂ ਜਦੋਂ ਸਾਡਾ ਖੇਤ ਹੀ ਨਹੀਂ ਬਚਣਾ? ਰੇਤ ਨੂੰ ਅਸੀਂ ਕੀ ਕਰਨਾ?
ਕਿੱਥੋਂ ਕੱਢੋਗੇ, ਕਿਵੇਂ ਕੱਢੋਗੇ ਰੇਤ?
ਅਸੀਂ ਕਹਿੰਦੇ ਵੀ ਸਰਕਾਰ ਨੂੰ ਕਹਿੰਦੇ ਰੇਤ ਲੈ ਜਾਓ, ਸਾਡਾ ਖੇਤ ਦੇ ਦੇਵੇ। ਸਰਕਾਰ ਕਹਿੰਦੀ ਜਿਸ ਦਾ ਰੇਤ ਤੁਸੀਂ ਖੇਤ, ਅਸੀਂ ਕਹਿੰਦੇ ਸਾਡਾ ਖੇਤ ਦੇ ਦੇਵੇ, ਰੇਤ ਲੈ ਜਾਵੇ ਆਪਦੀ। ਤੁਸੀਂ ਦੇਖੋ ਵੀ ਸਾਡਾ ਖੇਤ ਨਹੀਂ ਲੱਭਣ ਦਾ, ਰੇਤ ਅਸੀਂ ਕੀ ਕਰਾਂਗੇ? ਜਿਹੜੇ ਹੁਣ ਘਰਾਂ ਦੇ ਪਰਿਵਾਰ ਘਰ ਰੁੜ ਗਏ ਨੇ, ਉਹਨਾਂ ਕੋਲ ਛੱਤ ਨਹੀਂ ਹੈਗੀ, ਉਹ ਭੈਣ ਭਰਾਵਾਂ ਦੇ ਕੋਲ ਰਹਿੰਦੇ ਨੇ, ਉਹਨਾਂ ਦੀ ਸਾਰ ਲਈ ਸਰਕਾਰ ਨੇ? ਆਣ ਕੇ ਮਕਾਨ ਬਣਾ ਕੇ ਦਿੱਤੇ ਸਰਕਾਰ ਨੇ? ਕੋਈ ਉਹਨਾਂ ਨੂੰ ਪਾਸੇ ਜਗ੍ਹਾ ਲੈ ਕੇ ਦਿੱਤੀ? ਉਦੋਂ ਤਾਂ ਕਹਿੰਦੀ ਡਿਵੈਲਪਮੈਂਟ ਬਹੁਤ ਸਰਕਾਰ ਕਰਨ ਦੀ, ਉਹਨਾਂ ਨੂੰ ਕਿਤੇ ਪਾਸੇ ਜਗ੍ਹਾ ਲੈ ਦੇ ਜ਼ਰੂਰਤ ਨਹੀਂ। ਕਹਿੰਦੇ ਵੀ ਸਾਡੇ ਏਰੀਏ 'ਚ ਲੈ ਕੇ ਦੇਣੀ, ਸ਼ਹਿਰ ਲੈ ਦੇਵੇ, ਕਲੋਨੀਆਂ ਕਿਤੇ ਕੱਟ ਕੇ ਦੇ ਦੇਵੇ ਵੀ ਆਹ ਤੁਹਾਡਾ ਰਹਿਣ ਬਸੇਰਾ ਅਸੀਂ ਦੇ ਦੇ ਰਹੇ ਤੁਹਾਨੂੰ। ਪਰ ਸਰਕਾਰ ਨੇ ਸਾਨੂੰ ਪਤਾ ਨਹੀਂ ਦੇਣਾ। ਇਹ ਸਾਡੇ ਵੀਰਾਂ ਭਰਾਵਾਂ ਨੇ ਮਦਦ ਕਰਨੀ ਤਾਂ ਫੇਰ ਹੀ ਉਹਨਾਂ ਦੇ ਰਹਿਣ ਬਸੇਰੇ ਬੰਨੇ, ਨਹੀਂ ਤੇ ਕੋਈ ਹਾਲਾਤ ਨਹੀਂ ਗੇ।
ਹਾਂਜੀ, ਬਹੁਤ ਬਹੁਤ ਮਾੜੇ ਹਾਲਾਤ ਨੇ ਜੀ, ਬਹੁਤ।
ਬਹੁਤ ਮਾੜੇ ਹਾਲਾਤ।
ਜਿਸ ਤਨ ਲੱਗੀ ਸੋਈ ਜਾਣੇ, ਇਹ ਤੇ ਮਹਾਰਾਜ ਹੀ ਜਾਣਦਾ ਜੀ ਇਹਨਾਂ ਦੇ ਦਿਲਾਂ ਤੇ। ਹੁਣ ਜਿਨ੍ਹਾਂ ਦੇ ਘਰ ਨਹੀਂ ਰਹੇ, ਜ਼ਮੀਨ ਜਿਹੜੀ ਆ ਉਹ ਜੱਟ ਦੀ ਪੂੰਜੀ ਹੁੰਦੀ ਆ ਜ਼ਮੀਂਦਾਰ ਦੀ। ਜਦੋਂ ਜ਼ਮੀਨ ਨਹੀਂ ਥੱਲੇ, ਗਾਂਹ ਆਉਣ ਵਾਲੀ ਉਮੀਦ ਜਿਹੜੀ ਆ ਉਹ ਵੀ ਅਜੇ ਮਿੱਟੀ ਹੋਈ ਆ, ਕੁਛ ਵੀ ਨਹੀਂ ਅਜੇ ਇਹਨਾਂ ਦੇ ਪੱਲੇ। ਤੁਸੀਂ ਸਾਹਮਣੇ ਵੇਖ ਸਕਦੇ ਹੋ ਕੀ ਬਣ ਰਿਹਾ ਕੀ ਨਹੀਂ, ਕੁਦਰਤ ਕੀ ਕਰ ਰਹੀ ਹੈ ਇਹਨਾਂ ਦੇ ਨਾਲ।
ਬਿਲਕੁਲ। ਤੋ ਇਹ ਨੌਜਵਾਨਾਂ ਦੀ ਉਹ ਟੀਮ ਹੈ ਜਿਹੜੀ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਨਾਰੇ ਦੇ ਨਾਲ Dubai ਤੋਂ ਇੱਥੇ ਪਹੁੰਚੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਆਪਣੇ ਬਾਰੇ ਦੱਸ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਜੀ ਤੁਹਾਡੇ ਚੈਨਲ ਨੂੰ ਹੁਣ ਤੇ ਪਤਾ ਲੱਗ ਗਿਆ ਕਿ ਪੰਜਾਬ ਦੇ ਪੁੱਤ Dubai ਟਰਾਂਸਪੋਰਟ ਕਮਿਊਨਿਟੀ ਤੇ ਪੰਜਾਬ ਦੇ ਨਾਲ ਹੈ ਜੀ, ਪੰਜਾਬ ਦੇ ਦੁੱਖ।
ਪੰਜਾਬ ਦੇ ਨਾਲ ਭਾਜੀ ਅਜਨਾਲੇ ਦੀ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਹੁਣ ਤੱਕ ਕਿੰਨੇ ਇਲਾਕਿਆਂ ਦਾ ਦੌਰਾ ਕਰ ਚੁੱਕੇ?
ਭਾਜੀ ਅਜਨਾਲਾ, ਰਮਦਾਸ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਪਠਾਨਕੋਟ, ਫਿਰੋਜ਼ਪੁਰ, ਦੀਨਾਨਗਰ, ਇਹ ਸਾਰਾ ਕਰ ਚੁੱਕਿਆ ਜੀ।
ਡੇਰਾ ਬਾਬਾ ਨਾਨਕ ਦੀਨਾ,
ਅੱਜ ਸੁਲਤਾਨਪੁਰ ਅੱਜ ਪਹੁੰਚੇ ਹਾਂ ਜੀ।
ਮੈਨੂੰ ਲੱਗਦਾ ਇੱਥੇ ਹਾਲਾਤ ਸਭ ਤੋਂ ਮਾੜੇ ਹੈ ਜੀ,
ਭਾਜੀ ਅਸੀਂ ਉਹੀ ਚੀਜ਼ ਦਾ ਜ਼ਿਕਰ ਕਰ ਰਹੇ ਸੀਗੇ ਕਿ ਜਿਹੜੀ ਜਗ੍ਹਾ ਅਸੀਂ ਪਹਿਲਾਂ ਗਏ, ਸਾਨੂੰ ਲੱਗਦਾ ਸੀ ਕਿ ਬਹੁਤ ਹਾਲਾਤ ਮਾੜੇ ਆ। ਜਦੋਂ ਉਸ ਤੋਂ ਅੱਗੇ ਗਿਆ ਲੱਗਾ ਇੱਥੇ ਜ਼ਿਆਦਾ ਮਾੜੇ ਆ। ਉਹ ਜਿੱਦਾਂ ਜਿੱਦਾਂ ਅੱਗੇ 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 ਤੁਰੇ ਜਾਂਦੇ ਆ, ਤੇ ਇੱਥੇ ਆ ਕੇ ਤਾਂ ਮਤਲਬ ਇਹ ਲੱਗੀ ਜਾਂਦਾ ਵੀ ਇਸ ਤੋਂ ਜ਼ਿਆਦਾ ਹਾਲਾਤ ਮਾੜੇ ਹੋ ਹੀ ਨਹੀਂ ਸਕਦੇ, ਕਿਉਂਕਿ 9 ਪਿੰਡਾਂ ਦੀਆਂ ਜਿਹੜੇ 9 ਘਰ ਸੀ ਇਸ ਪਿੰਡ ਦੇ ਵਿੱਚ, ਉਹਦੀਆਂ ਨੀਹਾਂ ਵੀ ਹੈ ਨਹੀਂ।
ਵੱਧ ਤੋਂ ਬੱਤਰ।
ਉਹ ਤਾਂ ਕਹਿਣ ਲਈ ਹੋ ਗਿਆ ਕਿ ਇੱਥੇ ਨੌ ਘਰ ਹੋਇਆ ਕਰਦੇ ਸੀ ਜਾਂ ਆਹ ਪਿੰਡ ਹੋਇਆ ਕਰਦਾ।
ਇਤਿਹਾਸ ਬਣ ਗਏ ਉਹ ਤਾਂ ਘਰ, ਨਿਸ਼ਾਨੀ ਨਹੀਂ ਬਚੀ ਉਹਨਾਂ ਦੀ ਕੋਈ।
ਇਹ ਬਸ ਜੀ, ਇਹ ਕੋਈ ਬਾਬਾ ਨਾਨਕ ਦੀ ਕਰੋਪੀ ਕਹਿ ਲਓ ਜਾਂ ਬਾਬਾ ਨਾਨਕ ਨੇ ਕੀ ਕਰਨਾ ਸੀ, ਕੀ ਗੁਸਤਾਖੀਆਂ ਹੋਈਆਂ ਹੋਣਗੀਆਂ ਜਿਹੜੀਆਂ ਚੀਜ਼ਾਂ ਇਹ ਇੱਦਾਂ ਹੋਈਆਂ। ਪਰ ਇਸ ਚੀਜ਼ ਦਾ ਤਾਂ ਮਤਲਬ ਇੱਥੇ ਦਰਦ ਜਿਹੜਾ ਆ ਉਹ
ਨਹੀਂ, ਬਾਬੇ ਨਾਨਕ ਦੀ ਕਰੋਪੀ ਨਹੀਂ, ਇਹ ਤਾਂ ਕਿਰਪਾ ਕਿ ਹਲੇ ਵੀ ਸਾਰੇ ਚੜ੍ਹਦੀ ਕਲਾ 'ਚ।
ਦੇਖੋ ਜੀ, ਉਹ ਤਾਂ ਮਗਰ ਪਰਾਗ ਬੈਠੇ ਨੇ ਹੁਣ, ਉਹ ਤਾਂ ਮਗਰ ਚੜ੍ਹਦੀ ਕਲਾ ਲਈ ਸਾਰੀਆਂ ਸੰਸਥਾਵਾਂ ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਚੜ੍ਹੀ ਆ ਰਹੀਆਂ ਨੇ। ਉਹ ਜੇ ਆਹ ਚੀਜ਼ ਹੋਈ ਆ ਤੇ ਮਗਰ ਪੰਜਾਬ ਦੇ ਪੁੱਤ ਕਰਕੇ ਸਾਰੇ ਦੇ ਸਾਰੇ ਤੁਰੇ ਆ ਰਹੇ ਵੀ ਨਹੀਂ ਯਾਰ ਹੈਗੇ ਆ, ਕੋਈ ਗੱਲ ਨਹੀਂ, ਘਰ ਵੀ ਦੁਬਾਰਾ ਬਣਨਗੇ, ਦੁਬਾਰਾ ਇਹ ਚੜ੍ਹਦੀ ਕਲਾ 'ਚ ਹੋਣਗੇ।
ਨਹੀਂ ਜੀ, ਮੁਸ਼ਕਲ ਹੀ ਹੈ। ਤੁਹਾਂ ਕੈਮਰੇ 'ਚ ਕਵਰ ਕੀਤਾ, ਕੁਛ ਵੀ ਲੱਭ ਨਹੀਂ ਰਿਹਾ, ਘਰ ਵੀ ਲੱਭ ਨਹੀਂ ਰਹੇ, ਜ਼ਮੀਨ ਵੀ ਨਹੀਂ ਲੱਭ ਰਹੀ, ਤੇ ਜਿਹੜੀ ਚੀਜ਼ ਦੇਸੀ ਨਹੀਂ ਰਹੀ ਉਹਦੇ ਬਾਰੇ ਕਿੱਦਾਂ ਵਸੇਬਾ ਹੋ ਸਕਦਾ? ਇੱਥੇ ਤੇ ਨਾਮੁਮਕਿਨ ਆ। ਕੁਦਰਤੀ ਹੈ, ਚਲੋ ਮਹਾਰਾਜ ਕਿਰਪਾ ਕਰਨ ਤੇ ਇਹ ਬੰਨ ਜਿਹੜਾ ਵੱਜ ਜਾਵੇ ਤੇ ਇਹ ਜ਼ਮੀਨ ਜਿਹੜੀ ਹੈ ਫਿਰ ਕਹਿ ਲਓ ਵਾਹੁਣਯੋਗ ਹੋ ਜਾਵੇ। ਫਿਲਹਾਲ ਜਿਹੜੀ ਹੈ ਇਹ ਬਿਲਕੁਲ ਨਾ ਤੇ ਵਸਣਯੋਗ ਹੈ ਤੇ ਨਾ ਵਾਹੁਣਯੋਗ ਹੈ।
ਭਾਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਦੇਖੋ ਜੀ, ਇਹ ਸਾਡੇ ਵੀਰ ਆਏ Dubai ਤੋਂ ਜੀ, ਇਹਨਾਂ ਦਾ ਕੋਈ ਦੇਣ ਨਹੀਂ ਦੇ ਸਕਦੇ ਜੀ। ਵੇਖੋ, ਅਸੀਂ ਤੇ ਅੰਮ੍ਰਿਤਸਰ ਬੈਠੇ ਹਾਂ ਜੀ, ਪਰ ਇਹ ਵੇਖੋ ਕਿੱਥੋਂ ਆ ਕੇ ਤੇ ਕਿੱਥੇ ਆਣ ਕੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ ਜੀ। ਚਲੋ ਇਹਨਾਂ ਨੇ ਹੁਣ ਪਹਿਲੋਂ ਤੇ ਆਪਾਂ ਲੱਖ ਰੁਪਈਏ ਦਾ ਕੀਤਾ ਸੀ ਜੀ ਅਨਾਉਂਸ, ਉਸ ਤੋਂ ਬਾਅਦ ਅਸੀਂ ਸੋਚਿਆ ਵੀ ਨਹੀਂ ਯਾਰ, ਇਹਨਾਂ ਥੋੜ੍ਹਾ ਜਿਹਾ ਕਰ ਲਈਏ ਨੌ ਕਰ, ਹੁਣ ਆਪਾਂ ਕਰਤਾ ਜੀ 1.25 ਲੱਖ ਰੁਪਈਆ ਸਲਾਹ ਕਰਕੇ ਇਹਨਾਂ ਵੀਰਾਂ ਨੇ।
ਕਿਹੜੇ ਨੌ ਘਰਾਂ ਦਾ ਲੱਖ ਲੱਖ।
ਚਲੋ ਫਿਰ ਅਸੀਂ ਮਤਲਬ ਇਹਨਾਂ ਨੇ ਆਪ ਕਿਹਾ ਵੀ ਨਹੀਂ, ਸਵਾ ਸਵਾ ਲੱਖ ਦੇ ਦਿੰਦੇ ਆ। ਹੁਣ ਅਸੀਂ ਥੋੜ੍ਹਾ ਜਿਹਾ ਕਿ ਚਲੋ ਆ ਵੀਰ ਬੈਠੇ ਆ ਸਾਰੇ ਇੱਧਰ ਵੀ, ਜਿਹਨਾਂ ਦਾ ਘਰ ਇੱਥੇ ਰੁੜੇ ਆ, ਇਹਨਾਂ ਨਾਲ ਅਸੀਂ ਗੱਲ ਕਹੀ ਆ ਵੀ ਕਈ ਇਹੋ ਜਿਹੇ ਬੰਦੇ ਜਿਹੜੇ ਦਾਨੀ ਸੱਜਣ ਇੱਥੇ ਜਿਹੜੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਹੈ ਜੀ। ਠੀਕ ਹੈ ਜੀ, ਉਹ ਜ਼ਮੀਨ ਇਸ ਤਰ੍ਹਾਂ ਵੀ ਲਾ ਲਓ ਜੇ ਕਿੱਲਾ ਕਿਸੇ ਦਾ ਉੱਚਾ ਇੱਥੇ ਪਿਆ, ਭਾਵੇਂ ਰੇਤ 'ਚ ਹੀ ਪਿਆ, ਤੇ ਕਿਉਂਕਿ ਇੱਥੇ ਤੇ ਘਰ ਬਣਨਾ ਨਹੀਂ ਜੀ, ਉਹ ਸੱਜਣ ਦਾਨੀ ਸੱਜਣ ਦੇ ਦੇਣ ਤੇ ਆਪਣਾ ਜਿਹੜਾ ਸਵਾ ਸਵਾ ਲੱਖ ਰੁਪਈਆ, ਜੇ ਹੋਰ ਵੀ ਕਈ ਇਹਨਾਂ ਨੂੰ ਕੋਈ ਕਮਿਊਨਿਟੀਆਂ ਆਉਣੀਆਂ ਵਾ, ਉੱਥੇ ਆਪਣੇ ਘਰ ਹੀ ਬਣਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਨੌ ਘਰਾਂ ਨੂੰ ਕੀ ਕੀ ਅਨਾਉਂਸ ਕੀਤਾ ਗਿਆ?
ਜੀ, ਜਿੱਦਾਂ ਸਾਰੀ ਟੀਮ ਨੇ ਕਿਹਾ ਜੀ, ਅਸੀਂ 9 ਦੇ 9 ਘਰਾਂ ਨੂੰ ਸਵਾ ਸਵਾ ਲੱਖ ਦੀ ਜਿਹੜੀ ਆ ਉਹ ਮਦਦ ਕਰਕੇ ਜਾ ਰਹੇ ਹਾਂ। ਤੇ ਪਿੱਛੇ ਇੱਕ ਮਾਤਾ ਜੀ ਬੈਠੇ ਸੀਗੇ, ਉਹ ਸ਼ਾਇਦ ਬਾਹੂ ਵਾਲਾ ਦੇ ਸਰਪੰਚ ਸੀ ਸ਼ਾਇਦ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ। ਉਹ ਕਹਿੰਦੇ ਸੀ ਵੀ ਮੇਰੇ ਕੋਲ ਪੁੱਤ ਜਿੰਨੀ ਜ਼ਮੀਨ ਆ ਵੀ ਮੈਂ ਉਹਦੇ ਕੋਲ ਉਹਨਾਂ ਨੂੰ ਘਰ ਬਣਾਉਣ ਨੂੰ ਜਗ੍ਹਾ ਦੇ ਦੂੰਗੀ। ਉਹ ਬਹੁਤ ਵੱਡਾ ਦਿਲ ਹੈ ਜੀ ਉਹ ਮਾਂ ਦਾ ਵੀ। ਉਹਨਾਂ ਨੇ ਕਿਹਾ ਜੇ ਉਹ ਜਗ੍ਹਾ ਦੇ ਦਿੰਦੇ ਆ ਤੇ ਚਲੋ ਜਿੰਨਾ ਕੁ ਸਾਡੇ ਕੋਲੋਂ ਆ ਅਸੀਂ ਕਰਦੇ ਆ, ਜਾਂ ਸੰਸਥਾਵਾਂ ਹੋਰ ਲੱਗੀਆਂ ਹੋਈਆਂ ਨੇ, ਅਸੀਂ ਬਾਕੀ ਸੰਸਥਾਵਾਂ ਨੂੰ ਵੀ ਕਹਿੰਦੇ ਆ ਕਿ ਜਿੱਦਾਂ ਥੋੜ੍ਹਾ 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 ਪਾ ਕੇ ਇਹ ਵੀਰਾਂ ਦਾ ਜਿਹੜਾ ਉਹ ਘਰ ਦੁਬਾਰਾ ਜ਼ਰੂਰ ਵਸਾਇਆ ਜਾਵੇ।
ਬਹੁਤ ਵੱਡੀ ਗੱਲ ਹੈ ਜੀ। ਬਿਲਕੁਲ, ਪੰਜਾਬੀ ਹਿੰਮਤ ਨਾ ਹਾਰੋ, ਪੰਜਾਬੀ ਹੀ ਤੁਹਾਡੇ ਨਾਲ ਨੇ। ਬਹੁਤ ਵੱਡੀ ਜਿਹੜੀ ਉਪਰਾਲਾ ਕੀਤਾ Dubai ਤੋਂ ਆ ਕੇ ਇੱਥੇ।
ਨਹੀਂ, ਅਸੀਂ ਵੀਰਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜੇ ਪੰਜਾਬੀ ਸਾਡੇ ਨਾਲ ਆਣ ਕੇ ਖੜੇ, ਬਸ ਇਸੇ ਸਹਾਰੇ ਅਸੀਂ ਜੀਂਦੇ ਹਾਂ। ਨਹੀਂ ਤਾਂ ਤੁਸੀਂ ਦੇਖ ਲਓ ਵੀ ਜਿਹਦਾ ਆਂਹਦੇ ਨਾ ਵੀ ਛੱਤ ਵੀ ਰੁੜਕਾ, ਜ਼ਮੀਨ ਤਾਂ ਖਤਮ ਹੋ ਗਈ, ਉਹਦੀ ਛੱਤ ਵੀ ਰੁੜ ਜੇ ਤੇ ਜੀਣ ਦਾ ਸਹਾਰਾ ਬਹੁਤ ਔਖਾ ਹੁੰਦਾ। ਅਸੀਂ ਇਸ ਵੀਰ ਭਰਾਵਾਂ ਦੇ ਸਹਾਰੇ ਜੀਂਦੇ ਹਾਂ। ਸ਼ਾਬਾਸ਼ ਇਹਨਾਂ ਵੀਰ ਭਰਾਵਾਂ ਦਾ। ਅਸੀਂ ਹੋਰ ਵੀਰ ਭਰਾਵਾਂ ਕਹਿੰਦੇ ਵੀ ਜੋ ਵੀ ਵੀਰ ਭਰਾ ਇਹਨਾਂ ਦੀ ਮਦਦ ਕਰ ਸਕਦਾ ਆਣ ਕੇ ਜ਼ਰੂਰ ਕਰੇ।
ਤੇ ਬਿਲਕੁਲ ਇਹ ਤਸਵੀਰ ਹੈ ਸੇਵਾ ਦੀ, ਇਹ ਤਸਵੀਰ ਹੈ।
ਸੇਵਾ ਭਾਵ ਦੀ ਕਿੱਥੋਂ Dubai ਤੋਂ ਚੱਲ ਕੇ ਇੱਥੇ ਪਹੁੰਚੇ ਔਰ ਹਾਲਾਤ ਦੇਖ ਕੇ ਮਨ 'ਚ ਹੌਲ ਉੱਠਦੇ ਹੈ, ਦਿਲ ਕੰਬਦਾ ਹੈ ਕਿ ਇੱਥੇ ਸਵਾ ਮਹੀਨੇ ਤੋਂ ਇਹ ਹਾਲਾਤ ਨੇ। ਪਾਣੀ ਦਾ ਪੱਧਰ ਹਲੇ ਕੁਝ ਘਟ ਚੁੱਕਿਆ ਹੈ। ਸਿਰਫ 9 ਘਰ ਨਹੀਂ ਡੁੱਬੇ, ਬਲਕਿ 3-4 ਪਿੰਡਾਂ 'ਚ ਅਨੇਕਾਂ ਘਰ ਪੂਰੀ ਤਰ੍ਹਾਂ ਰੁੜ ਚੁੱਕੇ ਜਿਨ੍ਹਾਂ ਦੀਆਂ ਨੀਹਾਂ ਤੱਕ ਨਜ਼ਰ ਨਹੀਂ ਆ ਰਹੀਆਂ। ਇੱਕ ਵਾਰ ਲੋਕੇਸ਼ਨ ਸਮਝਾ ਦੇਣਾ, ਬਿਲਕੁਲ ਸਾਹਮਣੇ ਦਰਿਆ ਤੋਂ ਪਾਰ ਤਰਨ ਤਾਰਨ ਦਾ ਮੁੰਡਾ ਪਿੰਡ ਹੈ, ਇਹ ਰਾਮਪੁਰ ਗੋਰਾ ਹੈ। ਤੋ ਇਹ ਦੋਵਾਂ ਪਿੰਡਾਂ ਦੀ ਤਬਾਹੀ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਅੱਜ ਆ ਕੇ ਇੱਕ ਸਹਾਰਾ ਬਣਿਆ ਹੈ, ਇੱਕ ਸਾਰ ਲਈ ਹੈ ਇਹਨਾਂ ਦੀ Dubai ਦੇ ਨੌਜਵਾਨਾਂ ਨੇ। ਜਿਹੜੇ 9 ਘਰ ਇੱਥੇ ਰੁੜੇ ਸੀ, ਦੱਸਿਆ ਗਿਆ ਇਸ ਪਿੰਡ ਦੇ, ਉਹਨਾਂ 9 ਦੇ 9 ਘਰਾਂ ਨੂੰ ਸਵਾ ਸਵਾ ਲੱਖ ਦੀ ਆਰਥਿਕ ਸਹਾਇਤਾ ਦੇ ਨਾਲ ਨਾਲ ਇਹ ਵੀ ਐਲਾਨ ਕੀਤਾ ਹੈ ਕਿ ਜੇਕਰ ਲੋੜ ਪਈ ਤਾਂ ਨਵੇਂ ਘਰ ਦੀ ਉਸਾਰੀ ਮੌਕੇ ਹੋਰ ਵੀ ਸਹਾਇਤਾ ਕੀਤੀ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਰਾਮਪੁਰ ਗੋਰਾ।